ਹੋਰ ਕਿਤੇ ਨੀ ਝੋਲੀ ਅੱਡਣੀ ਛੱਡ ਕੇ ਤੇਰਾ ਦੁਆਰਾ,
ਹੋਰ ਕਿਤੇ ਨੀ ਝੋਲੀ ਅੱਡਣੀ ਛੱਡ ਕੇ ਤੇਰਾ ਦੁਆਰਾ।
ਮਾਫ ਕਰੀ ਮੇਰੇ ਔਗਣ ਸਾਈਆਂ, ਮਾਫ ਕਰੀ ਮੇਰੇ ਔਗਣ ਸਾਈਆਂ, ਮਾਫ ਕਰੀ ਮੇਰੇ ਔਗਣ ਦਾਤਾ, ਆਪੇ ਲਾਜ ਬਚਾਈ। ਮੇਰਾ ਰਾਖਾ ਸਭਨੀ ਥਾਈਂ, ਤੂੰ ਮੇਰਾ ਰਾਖਾ ਸਭਨੀ ਥਾਈਂ। ਤੇਰੀ ਰਹਿਮਤ ਹੋਈ ਵਚਨ ਤੇ ਬੇਦਿਲ ਬੇਦਿਲ ਹੋਈ,
ਤੇਰੀ ਰਹਿਮਤ ਹੋਈ ਬਚਨ ਤੇ ਬੇਦਿਲ ਬੇਦਿਲ ਹੋਈ।
ਤੇਰੀ ਰਹਿਮਤ ਹੋਈ ਵਚਨ ਤੇ ਬੇਦਿਲ ਬੇਦਿਲ ਹੋਈ,
ਤੇਰੀ ਰਹਿਮਤ ਹੋਈ ਬਚਨ ਤੇ ਬੇਦਿਲ ਬੇਦਿਲ ਹੋਈ।
ਉਂਝ ਤੇ ਸਾਨੂੰ ਵਿੱਚ ਪੰਜਾਬ ਦੇ ਜਾਣਦਾ ਨਹੀਂ ਸੀ ਕੋਈ,
ਉਹ ਕੁਝ ਤਾਂ ਸਾਨੂੰ ਪੰਜਾਬ ਦੇ ਜਾਣਦਾ ਨਹੀਂ ਸੀ ਕੋਈ।
ਮਾਫ ਕਰੀ ਮੇਰੇ ਔਗਣ ਸਾਈਆਂ, ਮਾਫ ਕਰੀ ਮੇਰੇ ਔਗਣ ਸਾਈਆਂ, ਮਾਫ ਕਰੀ ਮੇਰੇ ਔਗਣ ਸਾਈਆਂ, ਆਪੇ ਲਾਜ ਬਚਾਈ। ਤੂੰ ਮੇਰਾ ਰਾਖਾ ਸਭਨੀ ਥਾਈਂ, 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 ਤੂੰ ਮੇਰਾ ਰਾਖਾ ਸਭਨੀ ਥਾਈਂ।
Fankaar Tv ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਜ਼ਿਲ੍ਹਾ ਬਰਨਾਲਾ ਦੇ ਪਿੰਡ ਧੌਲਾ ਵਿਖੇ ਬਾਬਾ ਧੌਲਾ ਟਿੱਬਾ ਜੀ ਦੇ ਸਥਾਨ ਤੇ ਸਲਾਨਾ ਸਮਾਗਮ ਕਰਵਾਏ ਜਾ ਰਹੇ ਹਨ, ਜਿਸ ਵਿੱਚ ਦਿਨ ਸੋਮਵਾਰ ਮਿਤੀ ਪੰਜ ਫਰਵਰੀ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਰਾਮਾਇਣ ਜੀ ਦੇ ਪਾਠ ਆਰੰਭ ਹੋਣਗੇ।
ਜਿਨ੍ਹਾਂ ਦੇ ਭੋਗ ਮੰਗਲਵਾਰ ਛੇ ਫਰਵਰੀ ਨੂੰ ਸਵੇਰੇ ਨੌਂ ਵਜੇ ਪਾਏ ਜਾਣਗੇ। ਇਸ ਉਪਰੰਤ ਢਾਡੀ ਜੱਥਾ ਭਾਈ ਜਗਸੀਰ ਸਿੰਘ ਧੌਲਾ ਵੱਲੋਂ ਵੀ ਜੱਥੇ ਸਮੇਤ ਹਾਜ਼ਰੀ ਲਵਾਈ ਜਾਏਗੀ।
ਗੇੜਾ ਮਾਰ ਤੂੰ ਦਵਾਰੇ ਬਾਜਾ ਵਾਲਿਆ, ਮਾਰ ਤੂੰ ਦਵਾਰੇ ਬਾਜਾ ਵਾਲਿਆ, ਸੰਗਤ ਉਡੀਕ ਕਰਦੀ। ਗੇੜਾ ਮਾਰ ਤੂੰ ਦਵਾਰੇ ਬਾਜਾ ਵਾਲਿਆ, ਸੰਗਤ ਉਡੀਕ ਕਰਦੀ ਕਰਦੀ, ਸੰਗਤ ਉਡੀਕ ਕਰਦੀ।
ਇਸ ਤੋਂ ਬਾਅਦ ਰੰਗਾਰੰਗ ਪ੍ਰੋਗਰਾਮ ਬੜੀ ਵਾਲੇ ਨਕਲੀਏ ਪੇਸ਼ ਕਰਨਗੇ।
ਜੇ ਮੈਂ ਸੀਟੀ ਮਾਰ ਉਡਾਵਾਂ ਸੁਰਖੀ ਲੈ ਵੇ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ, ਮੈਂ ਨਾ ਬਹਿੰਦੀ ਵੇ ਬਾਜਰੇ ਦੀ ਰਾਖੀ।
ਆਪ ਸਭ ਨੇ ਸਮੇਂ ਸਿਰ ਪਹੁੰਚ ਕੇ ਹਾਜ਼ਰੀ ਭਰਨੀ ਹੈ ਜੀ। ਸਾਰਾ ਦਿਨ ਛੋਲੇ ਪੂਰੀਆਂ ਦਾ ਲੰਗਰ ਅਟੁੱਟ ਵਰਤੇਗਾ। ਆਪ ਸਭ ਨੂੰ ਬੇਨਤੀ ਹੈ, ਤਨ ਮਨ ਧਨ ਨਾਲ ਸੇਵਾ ਕਰਕੇ ਲਾਹੇ ਪ੍ਰਾਪਤ ਕਰੋ ਜੀ। ਵਧੇਰੇ ਜਾਣਕਾਰੀ ਲਈ ਡਾਕਟਰ ਅਵਤਾਰ ਸਿੰਘ ਧੌਲਾ ਨਾਲ ਸੰਪਰਕ ਕਰ ਸਕਦੇ ਹੋ, ਜਿਨ੍ਹਾਂ ਦਾ ਸੰਪਰਕ ਨੰਬਰ ਨੀਚੇ ਮੈਂਸ਼ਨ ਕੀਤਾ ਗਿਆ ਹੈ ਜੀ। ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ।